ਸਤਿ ਸ਼੍ਰੀ ਅਕਾਲ ਜੀ, ਕਲੇਰ ਕਲੋਥ ਹਾਊਸ ਚੈਨਲ ਤੇ ਤੁਹਾਡਾ ਬਹੁਤ ਸਾਰਾ ਸਵਾਗਤ ਹੈ ਜੀ। ਵੀਡੀਓਜ਼ ਨੂੰ ਪਿਆਰ ਦੇਣ ਲਈ ਤੁਹਾਡਾ ਧੰਨਵਾਦ। ਤੇ ਜੇ ਸਾਡਾ ਚੈਨਲ ਅੱਜ ਪਹਿਲੀ ਵਾਰੀ ਦੇਖਿਆ ਹੈ ਤੇ ਫਿਰ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਅਸੀਂ ਬਹੁਤ ਹੀ ਜੈਨੂਇਨ ਪ੍ਰਾਈਸ ਤੇ ਤੁਹਾਡੇ ਲਈ ਬਹੁਤ ਸੋਹਣੀ ਸੋਹਣੀ ਆਈਟਮਾਂ ਡੇਲੀ ਇੰਡੀਆ ਟਾਈਮ ਦੇ ਸਵੇਰੇ 9 ਵਜੇ ਲੈ ਕੇ ਆਉਂਦੇ ਹਾਂ। ਮੈਂ ਲਾਈਟ ਦੇਖ ਰਹੀ ਸੀ, ਲਾਈਟ ਹੈ ਨਹੀਂ। ਤੇ ਬਾਕੀ ਸੰਡੇ ਨੂੰ ਸ਼ਾਮ ਨੂੰ 5 ਵਜੇ। ਸ਼ਹਿਰ ਆ ਸਾਡਾ ਪਟਿਆਲਾ। ਤੇ ਲਓ ਜੀ, ਅੱਜ ਅਸੀਂ ਤੁਹਾਨੂੰ ਦੇਣ ਲੱਗੇ ਆਂ, ਦੋ ਤਰ੍ਹਾਂ ਦੀਆਂ ਆਈਟਮਾਂ ਦਵਾਂਗੇ। ਇੱਕ ਤਾਂ Ramtex ਦੀਆਂ ਦਵਾਂਗੇ, ਹੈਵੀ ਡਿਸਕਾਊਂਟ ਦਵਾਂਗੇ Ramtex ਤੇ, ਮਿਲ ਤੋਂ ਮਿਲਿਆ ਹੋਇਆ ਡਿਸਕਾਊਂਟ ਟ੍ਰਾਂਸਫਰ ਕਰਾਂਗੇ ਤੁਹਾਡੇ ਤੱਕ। ਤੇ ਦੂਜੀਆਂ ਅਸੀਂ ਤੁਹਾਨੂੰ ਦਵਾਂਗੇ ਹੋਰ ਆਈਟਮਾਂ। ਰਾਜਾ ਰਾਣੀ ਦਾ ਫੇਮਸ ਇੱਕ ਸੂਟ ਹੈ, ਅੱਜ ਤੁਹਾਨੂੰ ਉਹ ਦਵਾਂਗੇ ਪਿਓਰ ਦੇ ਉੱਤੇ, ਠੀਕ ਹੈ। ਬਹੁਤ ਹੀ ਪਿਆਰੀ ਆਈਟਮ, ਬਹੁਤ ਹੀ ਪਿਆਰੀ। ਲਓ ਜੀ, ਪਹਿਲਾਂ ਤੁਹਾਨੂੰ ਦਿੰਨੇ ਆਪਾਂ ਇਹ ਵਾਲਾ ਸੂਟ ਸਿਲਕ, ਠੀਕ ਹੈ, ਪਿਓਰ ਸਿਲਕ ਦੀ ਆਈਟਮ ਦਵਾਂਗੇ ਤੁਹਾਨੂੰ। ਲਓ, ਤੇ ਸ਼ਾਈਨੀ ਹੈ, ਆ ਦੇਖੋ ਸਿਲਕ ਦੇ ਵਿੱਚ ਸ਼ਾਈਨ ਦੇਖੋ ਕਿੰਨੀ ਹੈ, ਬਹੁਤ ਹੀ ਪਿਆਰਾ ਫੈਬਰਿਕ। ਤੇ ਗਲੇ ਦੇ ਉੱਤੇ ਇਹਦੇ ਛੋਟਾ ਛੋਟਾ ਵਰਕ ਬਰੀਕ ਤੇ ਨਾਲ ਟੈਸਲਸ, ਠੀਕ ਹੈ। ਤੇ ਫਿਰ ਤੁਹਾਨੂੰ ਪੱਖਾ ਘੱਟ ਕਰੋ ਪੁੱਤ। ਤੇ ਫਿਰ ਤੁਹਾਨੂੰ ਮਿਲੂਗਾ ਜੀ ਇਹ ਵਾਲਾ ਰਾਜੇ ਰਾਣੀ ਦਾ ਬਾਰਡਰ, ਬਰੀਕ ਟਾਂਕੇ ਦਾ ਕੰਮ ਹੋਇਆ ਹੋਇਆ ਤੇ, ਠੀਕ ਹੈ। ਤੇ ਫਿਰ ਰਾਣੀ ਸ਼ੇਡ ਹੈ ਪ੍ਰੋਪਰ। ਆਹ ਤੁਹਾਨੂੰ ਮਿਲੂਗੀ ਇਹਦੇ ਨਾਲ ਬਾਟਮ, ਠੀਕ ਹੈ ਜੀ। ਇਹ ਵੀ ਸਿਲਕ ਦੀ ਹੀ ਹੋਊਗੀ, ਸਿਲਕ ਦੀ ਬਾਟਮ ਤੇ ਸਿਲਕ ਦਾ ਹੀ ਤੁਹਾਨੂੰ ਸ਼ਰਟ। ਤੇ ਨਾਲ ਜੀ ਤੁਹਾਨੂੰ ਇਹਦੇ ਨਾਲ ਬਹੁਤ ਹੀ ਪਿਆਰਾ, ਬਹੁਤ ਹੀ ਪਿਆਰਾ ਪਿਓਰ ਬ੍ਰੋਕੇਡ ਦਾ ਦੁਪੱਟਾ, ਠੀਕ ਹੈ। ਰੇਸ਼ਮੀ ਬ੍ਰੋਕੇਡ ਹੈ, ਇਹ ਨਹੀਂ ਕਿ ਤੁਹਾਨੂੰ ਚੁਭਣ ਵਾਲਾ ਦੁਪੱਟਾ, ਉਹ ਨਹੀਂ ਆ। ਦੇਖੋ ਬਿਲਕੁਲ ਰੇਸ਼ਮੀ, ਦੇਖੋ, ਤੇ ਸਾਰਾ ਰੇਸ਼ਮੀ ਦੁਪੱਟਾ ਤੁਹਾਨੂੰ ਰੇਸ਼ਮ ਦਾ। ਲਓ, ਉਹਦੇ ਵਿੱਚ ਵੀ ਰਾਜੇ ਰਾਣੀਆਂ ਦੀ ਬੁਣਤੀ ਹੈ। ਲਓ ਦੇਖੋ ਬੁਣਤੀ, ਇੰਨੀ ਪਿਆਰੀ ਆਈਟਮ ਹੈ ਨਾ, ਹੱਥਾਂ ਚੋਂ ਨਿਕਲ ਨਿਕਲ ਜਾ ਰਹੀ ਹੈ। ਲਓ ਦੇਖੋ ਤੁਸੀਂ, ਪਹਿਲਾਂ ਇਹਨੂੰ ਫੋਕਸ ਕਰਿਓ, ਮੋਰ ਬੈਠੇ ਨੇ, ਠੀਕ ਹੈ। ਤੇ ਲਓ ਮੁਗਲਈ ਕਲਚਰ ਵੀ ਦਿਖ ਰਿਹਾ ਵਿੱਚ ਮੈਨੂੰ, ਹੈ ਨਾ, ਮੁਗਲਈ ਜਿਹਾ ਕਲਚਰ ਦਿਖ ਰਿਹਾ ਵਿੱਚ ਇਹਦੇ। ਬਹੁਤ ਹੀ ਪਿਆਰਾ ਦੁਪੱਟਾ ਹੈ, ਬਹੁਤ ਹੀ ਪਿਆਰਾ, ਰੇਅਰ ਮਿਲਣ ਵਾਲੀਆਂ ਚੀਜ਼ਾਂ। ਹਾਂ, ਬੈਕ ਤੋਂ ਆ ਦੇਖੋ ਤੁਸੀਂ, ਇਸ ਤਰ੍ਹਾਂ ਹੋਊਗਾ ਰੇਸ਼ਮੀ, ਕੋਈ ਧਾਗਾ ਨਹੀਂ, ਕੁਛ ਨਹੀਂ। ਤੇ ਨਾਲ ਤੁਹਾਨੂੰ ਇਹ ਟੈਸਲਸ ਮਿਲਣਗੇ, ਠੀਕ ਹੈ। ਖੁੱਲਾ ਡੁੱਲਾ ਦੁਪੱਟਾ। ਲਓ, ਸ਼ਾਹੀ ਚੀਜ਼ਾਂ, ਜਿਹੋ ਜਿਹਾ ਸਾਡਾ ਸ਼ਹਿਰ ਹੈ ਉਹੋ ਜਿਹੀਆਂ ਸਾਡੀਆਂ ਚੀਜ਼ਾਂ ਨੇ, ਠੀਕ ਹੈ। ਤੇ ਪ੍ਰਾਈਸ ਮਿਲੂਗਾ ਤੁਹਾਨੂੰ ਸੂਟ ਦਾ
4690।
ਲਓ ਜੀ, 270 ਇਹਦੀ ਬਾਟਮ ਹੈ ਤੇ ਪ੍ਰਾਈਸ ਮਿਲੂਗਾ 4690, 4690। ਹੁਣ ਤੁਹਾਨੂੰ ਇਹਦਾ ਕਲਰ ਦਿਖਾਉਣੀ ਹੈ। ਇੱਕ ਕਲਰ ਤੁਹਾਨੂੰ ਇਹ ਮਿਲੂਗਾ, ਲਓ ਜੀ, ਠੀਕ ਹੈ, ਸਕਿਨ, ਹਾਂ, ਸਕਿਨ ਜਿਹਾ ਕਲਰ ਹੈ। ਲਓ ਕਰੋ ਨੋਟ, ਠੀਕ ਹੈ ਜੀ। ਤੇ ਆਹ ਤੁਹਾਨੂੰ ਮਿਲੂ, ਇਹਦਾ ਉਠਾ ਮਿਲੂਗਾ। ਓ ਮਾਈ ਗੌਡ, ਹਾਂ, ਡਬਲ ਕਰਦੀ ਹਾਂ ਮੈਂ ਦੁਪੱਟਾ।
ਦੇਖੋ, ਇਹਦੇ ਤੇ ਤੁਹਾਨੂੰ ਦਿਖਾਉਣੀ ਇਦਾਂ ਕਰਕੇ, ਹਾਂ
ਉਹ ਵੀ ਸੇਮ ਹੀ ਮੋਰਾਂ ਵਾਲਾ।
ਹਾਂ, ਉਹੀ ਸੇਮ। ਬਹੁਤ ਹੀ ਪਿਆਰਾ ਲੱਗ ਰਿਹਾ, ਬਹੁਤ ਹੀ ਜ਼ਿਆਦਾ ਉਠਾ ਆ ਰਿਹਾ ਸੂਟ ਦਾ। ਲਓ, ਠੀਕ ਹੈ, ਖੁੱਲਾ ਡੁੱਲਾ ਦੁਪੱਟਾ, ਬਹੁਤ ਹੀ ਪਿਆਰਾ ਜਿਹਾ, 4690 ਚ। ਅਗਲਾ ਕਲਰ ਤੁਹਾਨੂੰ ਇਹ ਮਿਲੂਗਾ ਫਿਰੋਜ਼ੀ, ਠੀਕ ਹੈ। ਆਹ ਆ ਗਈ ਬਾਟਮ ਤੇ ਇਹ ਆ ਗਿਆ ਜੀ ਇਹਦਾ ਘੇਰਾ, ਗਲੇ ਤੇ ਉਵੇਂ ਹੀ ਰਹੂਗਾ। ਤੇ ਇਹ ਤੁਹਾਨੂੰ ਦੁਪੱਟਾ ਸੇਮ, ਬਹੁਤ ਹੀ ਜ਼ਿਆਦਾ ਸੋਹਣਾ। ਦੁਪੱਟੇ ਦਾ ਹੀ ਮੁੱਲ ਹੈ ਬਸ, ਐਂ ਸਮਝ ਲਓ ਸੂਟ ਐਂ ਸਮਝੋ ਤੁਹਾਨੂੰ ਫ੍ਰੀ ਮਿਲ ਰਿਹਾ, ਇੰਨਾ ਸੋਹਣਾ ਦੁਪੱਟਾ ਤੁਹਾਡੇ ਕੋਲ ਪਹੁੰਚਣਾ ਹੈ। ਤੁਹਾਨੂੰ ਨਾ ਆਨੰਦ ਆ ਜਾਣਾ ਦੁਪੱਟਾ ਦੇਖ ਕੇ। ਲਓ ਦੇਖੋ, ਮਸਟਰਡ, ਬਹੁਤ ਪਿਆਰਾ ਵਾਲਾ, ਠੀਕ ਹੈ।
ਹਾਂਜੀ,
ਤੇ ਇਹ ਆ ਗਈ ਇਹਦੀ ਬਾਟਮ ਤੇ ਇਹ ਆ ਗਿਆ ਇਹਦਾ ਦੁਪੱਟੇ ਦੀ ਲੁੱਕ, ਠੀਕ ਹੈ। ਲਓ, ਰੇਸ਼ਮੀ ਦੁਪੱਟਾ
90
4690 ਚ, ਬਲੈਕ। ਲਓ ਜੀ, ਸਿਲਕ ਦੇ ਵਿੱਚ ਸੂਟ ਆਊਗਾ ਤੁਹਾਡੇ ਕੋਲੇ। ਲੁੱਕ ਦੇਖੋ, ਸ਼ਾਹੀ ਚੀਜ਼ਾਂ ਜਿਵੇਂ ਮੈਂ ਤੁਹਾਨੂੰ ਸ਼ੁਰੂ 'ਚ ਹੀ ਦੱਸਿਆ। ਆ ਲਓ ਦੇਖੋ, ਠੀਕ ਹੈ ਜੀ, ਸਿਰਫ 4690 ਚ। ਲਓ ਜੀ, ਇਹ ਤਾਂ ਸੀਗੇ ਘੇਰੇ ਵਾਲੇ, ਤੇ ਹੁਣ ਤੁਹਾਨੂੰ ਇਹਦੇ ਵਿੱਚ ਹੀ ਇੱਕ ਹੋਰ ਡਿਜ਼ਾਈਨ ਦਿਖਾਉਣੀ ਹੈ।
ਘੇਰੇ ਵਾਲੇ। ਨੈਕ।
ਨੈਕ ਡਿਜ਼ਾਈਨ ਹੈ। ਉਹਦੇ ਉੱਤੇ ਨੈਕ ਦੇ ਉੱਤੇ ਪਤਲੀ ਜਿਹੀ ਪੱਟੀ ਸੀ ਨਾ ਵਰਕ ਵਾਲੀ, ਹੈ ਨਾ?
ਹਾਂਜੀ।
ਇਹਦੇ ਉੱਤੇ ਗਲੇ ਦੇ ਉੱਤੇ ਜ਼ਿਆਦਾ ਵੱਡੀ ਪੱਟੀ ਹੈ, ਚੌੜਾ ਚੌੜਾ ਕੰਮ ਹੋਇਆ ਹੋਇਆ ਕਾਫੀ, ਠੀਕ ਹੈ। ਤੇ ਨਾਲ ਘੇਰੇ ਦੇ ਉੱਤੇ ਇੱਕ ਪਤਲੀ ਜਿਹੀ ਪੱਟੀ ਹੈ, ਠੀਕ ਹੈ।
48।
ਹਾਂ, 48 ਤੱਕ ਤੁਹਾਡਾ ਡਨ ਹੋ ਜਾਣਾ ਸੂਟ, ਠੀਕ ਹੈ। ਤੇ ਥੋੜਾ ਜਿਹਾ ਐਕਸਟਰਾ ਕੱਪੜਾ ਵੀ ਹੈ ਇੱਕ ਸਾਈਡ ਦੇ, ਬਾਹਾਂ ਲਈ ਆਰਾਮ ਨਾਲ ਤੁਹਾਡਾ ਖੁੱਲਾ ਡੁੱਲਾ ਘੇਰਾ ਵੀ ਬਣ ਜਾਊਗਾ। ਇਹ ਤੁਹਾਡੀ ਬਾਟਮ ਆ ਗਈ ਤੇ ਇਹ ਆ ਗਿਆ ਜੀ ਇਹਦਾ ਦੁਪੱਟਾ। ਇਹਦੇ ਦੁਪੱਟੇ 'ਚ ਡਿਜ਼ਾਈਨ ਮੈਨੂੰ ਲੱਗਦਾ ਫਰਕ ਹੈ।
ਚੇਂਜ ਹੈ, ਹਾਂਜੀ।
ਹਾਂ, ਫੈਬਰਿਕ ਉਹੀ ਹੈ। ਆ ਲਓ, ਕਰੋ ਜੀ ਨੋਟ। ਇਹਦੇ ਵਿੱਚ ਤੁਹਾਨੂੰ ਇਹ ਵਾਲਾ ਡਿਜ਼ਾਈਨ ਮਿਲ ਰਿਹਾ ਹੈ, ਦੇਖੋ, ਬਹੁਤ ਹੀ ਪਿਆਰਾ, ਬਿਊਟੀਫੁਲ। ਦੇਖੋ, ਬੰਦਾ ਰੀਝ ਲਾ ਕੇ ਦੁਪੱਟਾ ਹੀ ਦੇਖੂ ਪਹਿਲਾਂ, ਇੰਨਾ ਪਿਆਰਾ। ਲਓ, ਸੇਮ ਇਧਰਲੇ ਪਾਸੇ, ਠੀਕ ਹੈ। ਬਹੁਤ ਹੀ ਖੂਬਸੂਰਤ ਖੁੱਲਾ ਡੁੱਲਾ ਦੁਪੱਟਾ ਰੇਸ਼ਮ ਦਾ, ਤੇ ਪ੍ਰਾਈਸ ਕੀ ਹੈ? ਸਿਰਫ 4690।
90।
ਕਲਰ ਤੁਹਾਨੂੰ ਬਲੈਕ ਚ ਮਿਲੂਗਾ ਸੇਮ ਦਾ, ਠੀਕ ਹੈ। ਲਓ ਜੀ, ਠੀਕ ਹੈ। ਤੇ ਆ ਇਹਦਾ ਤੁਹਾਨੂੰ ਦੁਪੱਟਾ ਮਿਲੂਗਾ
ਸੇਮ।
ਸੇਮ 4690 ਚ। 4690 ਚ ਨਾ ਕੁਝ ਵੀ ਪ੍ਰਾਈਸ ਨਹੀਂ, ਬਾਜ਼ਾਰ 'ਚ ਤੁਹਾਨੂੰ ਸਵਾਲ ਹੀ ਨਹੀਂ ਪੈਦਾ ਹੁੰਦਾ ਇਸ ਰੇਟ ਤੇ ਤੁਹਾਨੂੰ ਇਹ ਚੀਜ਼ ਮਿਲ ਜਾਵੇ, ਕਿਉਂਕਿ ਦੁਪੱਟਾ ਹੀ ਇਹਦਾ ਬਹੁਤ ਕੋਸਟਲੀ ਵਿਕਦਾ ਹੈ। ਲਓ, ਮਸਟਰਡ, ਠੀਕ ਹੈ।
ਮਸਟਰਡ।
ਅਗਲਾ ਫਿਰੋਜ਼ੀ, ਲਓ ਜੀ ਲੁੱਕ, ਠੀਕ ਹੈ ਜੀ। ਅਗਲਾ ਸਕਿਨ, ਜਿਵੇਂ ਉੱਤੇ ਦਿਖਾਇਆ ਸੀ ਪਹਿਲਾਂ ਤੁਹਾਨੂੰ ਸਕਿਨ ਬਿਸਕੁਟੀ ਜਿਹਾ, ਠੀਕ ਹੈ।
ਕਲਰ ਚਾਰਟ ਉਹੀ ਹੈ ਬਸ, ਘੇਰੇ ਤੋਂ ਗਲਾ ਆ ਗਿਆ।
ਕਲਰ ਚਾਰਟ ਉਹੀ ਹੈ ਬਸ, ਹਾਂ, ਸਿਰਫ ਬਸ ਗਲਾ ਤੇ ਘੇਰਾ ਤੇ ਇਹਦਾ ਦੁਪੱਟੇ ਦਾ ਡਿਜ਼ਾਈਨ ਚੇਂਜ ਹੋ ਗਿਆ ਬਸ।
ਹਾਂਜੀ,
ਆ ਦੇਖੋ, ਠੀਕ ਹੈ, ਆਸੇ ਪਾਸੇ ਵੀ ਸਾਰੇ ਗੁਜਰੀਆਂ ਜਿਹੀਆਂ ਬਣੀਆਂ ਹੋਈਆਂ, ਬਹੁਤ ਸੋਹਣੀਆਂ। ਲਓ ਜੀ, ਹੁਣ ਤੁਹਾਨੂੰ ਦਿੰਨੇ ਆ Ramtex. Ramtex ਦੇ ਸਾਰੇ ਤੁਹਾਨੂੰ ਸੂਟ ਦੇਣੇ ਆ ਜਿਹੜੇ ਅੱਜ ਅਸੀਂ ਇੱਕੋ ਹੀ ਪ੍ਰਾਈਸ ਤੇ ਦੇਣੇ ਆ। ਕੋਈ ਔਰਗੈਂਜ਼ਾ 'ਚ ਹੋਊਗਾ, ਕੋਈ ਕਰੇਪ 'ਚ ਹੋਊਗਾ, ਜਿਹੜਾ ਜਿਹੜਾ ਵੀ ਫੈਬਰਿਕ ਆਊਗਾ ਤੁਹਾਨੂੰ ਨਾਲ ਨਾਲ ਦੱਸੀ ਜਾਵਾਂਗੇ ਤੇ ਸਭ ਦਾ ਪ੍ਰਾਈਸ ਰਹੂਗਾ ਅੱਜ। ਹਾਂਜੀ, ਸਾਰੇ ਤੁਹਾਨੂੰ ਇਹ ਅਸੀਂ ਦੇਣੇ ਆ 2500 ਚ, ਪਰ ਜੇ ਤੁਸੀਂ ਦੋ ਲੈ ਲਏ ਫਿਰ 2450 ਚ, ਠੀਕ ਹੈ ਜੀ।
ਸਿੰਗਲ 2500,
ਅਦਰਵਾਈਜ਼ 2500 ਚ, ਸਿੰਗਲ 2500 ਦਾ ਤੇ ਦੋ ਲਓਗੇ ਤਾਂ ਫਿਰ। ਲਓ ਜੀ, ਕਰੋ ਜੀ ਨੋਟ, ਇਹ ਤੁਹਾਨੂੰ ਸੂਟ ਮਿਲ ਰਿਹਾ ਜੀ ਕਰੇਪ, Ramtex ਦੀ ਕਰੇਪ ਹੈ।
ਕਰੇਪ
ਆਹ ਤੁਹਾਨੂੰ ਘੇਰੇ ਦੇ ਉੱਤੇ ਹੈਵੀ ਵਰਕ ਮਿਲ ਰਿਹਾ ਹੈਂਡ ਵਰਕ ਦਾ, ਠੀਕ ਹੈ। ਮਿਲ ਤੋਂ ਆਏ ਹੋਏ ਡਿਸਕਾਊਂਟ ਨੇ ਤਾਂ ਨੈਚੁਰਲੀ ਕਾਫੀ ਸਾਰਾ ਡਿਸਕਾਊਂਟ ਹੈ ਇਹਨਾਂ ਤੇ।
6 ਮੀਟਰ,
6 ਮੀਟਰ ਦੀ ਤੁਹਾਨੂੰ ਸ਼ਰਟ ਮਿਲੂਗੀ। ਆਹ ਤੁਹਾਨੂੰ ਬਾਜੂ ਪ੍ਰਿੰਟ ਮਿਲ ਰਿਹਾ, ਇਹ ਤੁਹਾਨੂੰ ਬੈਕ ਪ੍ਰਿੰਟ ਮਿਲ ਰਿਹਾ, ਨਾਲ ਇਹਦੇ ਤੁਹਾਨੂੰ ਕਰੇਪ ਦੀ ਮਿਲ ਰਹੀ ਹੈ ਬਾਟਮ 3 ਮੀਟਰ ਦੀ, 3 ਮੀਟਰ ਦੀ ਸ਼ਰਟ ਤੇ ਲਾਈਨਾਂ ਵਾਲਾ ਪ੍ਰਿੰਟ ਹੋਣ ਕਰਕੇ ਬਹੁਤ ਹੀ ਸਮਾਰਟ ਸੂਟ ਦਿਖ ਰਿਹਾ, ਠੀਕ ਹੈ। ਕਲਰ ਕੰਬੀਨੇਸ਼ਨ ਰੇਅਰ ਜਿਹਾ ਹੈ, ਠੀਕ। ਤੇ ਨਾਲ ਤੁਹਾਨੂੰ ਇਹਦੇ ਦੁਪੱਟਾ ਖੋਲ ਕੇ ਦਿਖਾਉਣੀ ਹੈ, ਚਨੌਨ ਦਾ ਦੁਪੱਟਾ ਹੈ ਨਾਲ। ਲਓ ਜੀ, ਬਸ ਇਹ ਤਾਂ ਦੇਖਣ ਦਾ ਵੀ ਮਸਲਾ ਹੈ ਬਸ ਮਾੜਾ ਜਿਹਾ, ਹੋਰ ਤਾਂ ਬਹੁਤ ਹੀ ਜ਼ਿਆਦਾ ਖੂਬਸੂਰਤ ਆਈਟਮ ਤੁਹਾਡੇ ਕੋਲ ਆਉਣੀ ਹੈ। ਲਓ, ਤੁਸੀਂ ਦੇਣ ਲੈਣ ਇੱਕ ਵੀਡੀਓ 'ਚ ਬਣਾ ਸਕਦੇ ਆ ਸਾਰਾ, ਪਰ ਜੇ ਜਲਦੀ ਦੇਖ ਲਈ, ਕਿਉਂਕਿ ਇਹਨਾਂ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਡਿਸਕਾਊਂਟ ਵਾਲਿਆਂ ਵਿੱਚ ਵੱਡੇ ਵੱਡੇ ਲੋਟ ਤਾਂ ਆਉਂਦੇ ਨਹੀਂਗੇ। ਲਓ, ਠੀਕ ਹੈ, ਖੁੱਲਾ ਦੁਪੱਟਾ, ਲੇਸ ਲਾ ਕੇ ਫਾਈਨਲ, ਤੇ ਪ੍ਰਾਈਸ ਹੈ
ਸਿੰਗਲ 2500।
ਸਿੰਗਲ 2500 ਤੇ ਦੋ ਹੋ ਗਏ, ਕੋਈ ਵੀ ਦੋ, ਐਨੀ ਟੂ, ਫੁੱਲ ਵੀਡੀਓ ਚੋਂ, ਠੀਕ ਹੈ। ਲਓ ਅਗਲਾ ਦੇਖੋ, ਬਲੈਕ ਐਂਡ ਗ੍ਰੇ, ਠੀਕ ਹੈ। ਬਲੈਕ ਐਂਡ ਗ੍ਰੇ ਦਾ ਬਹੁਤ ਪਿਆਰਾ ਜਿਹਾ ਲਾਈਨਾਂ ਵਾਲਾ ਪ੍ਰਿੰਟ ਤੇ ਨਾਲ ਖੂਬਸੂਰਤ ਵਰਕ ਐਂਡ ਪ੍ਰਿੰਟ। ਅਗਲਾ ਫਾਲਸਾ ਜਿਹਾ ਕਲਰ ਕਵਾਂਗੇ ਇਹਨੂੰ, ਹਨਾ?
ਹਾਂਜੀ,
ਹਾਂ, ਆ ਕਰੋ ਜੀ ਨੋਟ, ਕਾਫੀ ਫਾਲਸਾ ਜਿਹਾ ਕਲਰ ਹੈ ਇਹਦਾ, ਡਾਰਕ ਫਾਲਸਾ, ਠੀਕ ਹੈ ਜੀ। ਅਗਲਾ
ਬਲੂ,
ਗ੍ਰੇ, ਗ੍ਰੇ ਨਾਲ ਕੰਬੀਨੇਸ਼ਨ ਹੈ ਬਲੂ ਦਾ, ਕਾਫੀ ਡਾਰਕ ਬਲੂ ਹਨਾ।
ਬਲੂ ਦਾ।
ਹਾਂ, ਤੇ ਲਓ ਜੀ, ਦੇਖੋ ਚੀਜ਼ਾਂ ਦੇਖੋ, ਇੱਕਦਮ ਖੂਬਸੂਰਤ। ਟੈਗ ਮਾਰਕ ਅਗਲੇ ਦੇ ਨਾਲ ਜਾਣਾ ਸੂਟ ਦੇ, ਤਾਂ ਵੈਸੇ ਇੰਪ੍ਰੈਸ ਹੋ ਜਾਂਦਾ ਬੰਦਾ ਦੇਖ ਕੇ ਚੀਜ਼। ਲਓ ਜੀ, ਪੜ੍ਹੇ ਲਿਖਿਆਂ ਵਾਲਾ ਲੈਣ ਦੇਣ, ਪੜ੍ਹੇ ਲਿਖੇ ਸੂਟ। ਇਹ ਆ ਗਿਆ ਜੀ ਹੁਣ, ਬਹੁਤ ਹੀ ਜ਼ਿਆਦਾ ਪਿਆਰਾ ਲੱਗ ਰਿਹਾ ਸੂਟ, ਫੁੱਲਾਂ ਫੱਲਾਂ ਤੋਂ ਹਟਵਾਂ, ਸਮਾਰਟ ਜਿਹਾ। ਤੇ ਫਿਰ ਇੱਕ ਘੇਰੇ ਦੇ ਉੱਤੇ ਇੱਥੇ ਸਾਰਾ ਇੰਨਾ ਸਾਰਾ ਵਰਕ, ਫਿਰ ਪ੍ਰਿੰਟ ਤੇ ਫਿਰ ਇੱਕ ਵਰਕ, ਠੀਕ ਹੈ। ਤੇ 3 ਮੀਟਰ ਦੀ ਸਿਲਕ ਦੀ ਬਾਟਮ ਤੇ 2.5 ਮੀਟਰ ਦਾ ਤੁਹਾਡਾ ਸ਼ਰਟ।
ਸਿਲਕ ਦੀ ਬਾਟਮ।
ਲਓ ਜੀ, ਆਹ ਤੁਹਾਨੂੰ ਇਹਦੇ ਨਾਲ ਚਨੌਨ ਦਾ ਮਿਲੂਗਾ ਦੁਪੱਟਾ। ਲਓ, ਆਹ ਚਨੌਨ ਦਾ ਦੁਪੱਟਾ ਨਾਲ ਬਹੁਤ ਸੋਹਣਾ ਔਰਗੈਂਜ਼ਾ ਲੇਸ ਲਾ ਕੇ ਫਾਈਨਲ ਕੀਤਾ ਹੋਇਆ ਹੈ, ਬਸ ਮਿੰਟੋ ਮਿੰਟੀ ਫਾਈਨਲ ਕਰ ਲੈਣਾ ਹੈ। ਲਓ ਜੀ, ਇੱਕ ਕਲਰ ਤੁਹਾਨੂੰ ਇਹਦੇ 'ਚ ਇਹ ਮਿਲੂਗਾ ਲਵੈਂਡਰ, ਠੀਕ ਹੈ ਜੀ, ਸਿਲਕ ਦੀ ਸਲਵਾਰ ਨਾਲ ਔਰਗੈਂਜ਼ਾ ਦੀ ਸ਼ਰਟ, ਨਾ ਸੌਰੀ ਸਾਟਨ ਹੈ ਇਹ, ਮੈਂ ਕਾਹਲੀ ਦੇ ਵਿੱਚ ਔਰਗੈਂਜ਼ਾ ਕਹਿਤਾ ਤੁਹਾਨੂੰ, ਸਾਟਨ, ਸਾਟਨ ਦੀ ਸ਼ਰਟ ਹੈ ਇਹ।
ਲਵੈਂਡਰ। ਸਾਟਨ ਆ ਇਹ, ਸਾਟਨ ਆ, ਔਰਗੈਂਜ਼ਾ ਕਹਤਾ।
ਲਓ ਲੁੱਕ ਦੇਖੋ ਸੂਟ ਦੀ, ਠੀਕ ਹੈ। ਤੇ ਪ੍ਰਾਈਸ ਮਿਲੂਗਾ ਤੁਹਾਨੂੰ ਇਹਦਾ ਵੀ ਸੇਮ, ਠੀਕ ਹੈ ਜੀ।
ਸੇਮ ਹੀ ਆ।
ਲਓ ਜੀ, ਅਗਲਾ ਚੱਕੀ ਪੁੱਤ, ਇਹ ਵਾਲਾ ਕਲਰ ਆਊਗਾ ਜੀ ਤੁਹਾਡੇ ਕੋਲ। ਉੱਦਾਂ ਇਹ ਕੋਈ 31-3200 ਦਾ ਹੈ, ਕੋਈ 3500 ਦਾ ਹੈ, ਠੀਕ ਹੈ। ਇਹ ਪ੍ਰਾਈਸ ਨੇ ਇਹਨਾਂ ਦੀ ਨਾਰਮਲ, ਠੀਕ ਹੈ ਜੀ। ਲਓ, ਫੌਜੀ ਗ੍ਰੀਨ ਕਲਰ, ਸਾਰੇ ਚ ਬੂਟੀ, ਠੀਕ ਹੈ ਜੀ। ਤੇ ਇਹ ਆ ਗਿਆ ਜੀ ਤੁਹਾਡੇ ਕੋਲ ਘੇਰਾ, ਠੀਕ ਹੈ, ਖੁੱਲਾ ਡੁੱਲਾ ਘੇਰਾ ਹੁੰਦਾ, 26 ਤਾਂ ਇਹਨਾਂ ਦਾ ਹੁੰਦਾ ਹੀ ਹੁੰਦਾ ਮਿਨੀਮਮ। ਤੇ 5 ਮੀਟਰ ਰਨਿੰਗ ਚ ਰਾਅ ਸਿਲਕ ਹੈ, ਹਾਂ ਰਾਅ ਸਿਲਕ ਦਾ ਸੂਟ ਹੈ, 5 ਮੀਟਰ ਰਨਿੰਗ ਦੇ ਵਿੱਚ ਹੈ।
ਓਕੇ।
ਤੇ ਨਾਲ ਤੁਹਾਨੂੰ ਦੁਪੱਟਾ ਵੀ ਇਹਦਾ ਚਨੌਨ ਦਾ ਤੇ ਉਹ ਵੀ ਵਰਕ। ਦੇਖੋ ਤੁਸੀਂ 2500 ਦੇ ਵਿੱਚ ਤੁਸੀਂ ਕੋਈ ਮੰਨੂਗਾ ਜੇ ਤੁਸੀਂ ਕਿਸੇ ਨੂੰ ਇਹ ਸੂਟ ਪ੍ਰੈਜ਼ੈਂਟ ਕਰੋਗੇ ਤੇ ਮਿਲ ਹੀ ਨਹੀਂ ਸਕਦਾ, ਸਵਾਲ ਹੀ ਨਹੀਂ ਪੈਦਾ ਹੁੰਦਾ, ਠੀਕ ਹੈ। ਆਹ ਤੁਹਾਨੂੰ ਸੂਟ ਮਿਲਣਾ ਹੈ ਇੰਨਾ ਹੈਵੀ ਸਿਰਫ 2500 ਦੇ ਵਿੱਚ। ਲਓ ਜੀ, ਇੱਕ ਕਲਰ ਤੁਹਾਨੂੰ ਇਹਦੇ ਵਿੱਚ ਇਹ ਮਿਲੂਗਾ, ਜਸਟ ਪਿਕ ਹੈ, ਰਾਅ ਸਿਲਕ ਦੀ ਆਈਟਮ ਹੈ। ਤੇ ਆਹ ਲਓ ਜੀ, ਲਓ ਜੀ, 5 ਮੀਟਰ ਰਨਿੰਗ ਚ ਨਾਲ ਦੁਪੱਟਾ ਪੂਰਾ ਵਰਕ ਨਾਲ ਭਰਿਆ ਪਿਆ ਸੂਟ। ਅਗਲਾ ਲਓ ਜੀ, ਸਾਰੇ ਦੇ ਵਿੱਚ ਵਰਕ ਦੇਖੋ, ਸਿਲਕ ਦੀ ਆਈਟਮ ਹੈ। ਕਿਹੜੀ ਸਿਲਕ ਹੁੰਦੀ ਹੈ ਉਹ ਜਿਹੜੀ ਹੁਣੇ ਨਾਲ ਲਿਆ ਸੀ?
ਹੈਂਡਲੂਮ।
ਹੈਂਡਲੂਮ ਸਿਲਕ, ਠੀਕ ਹੈ ਜੀ। ਤੇ ਸਾਰੇ ਦੇ ਵਿੱਚ ਸੇਮ ਕਲਰ ਦਾ ਬਰੀਕ ਕ੍ਰਾਸ ਸਟਿਚ, ਬਹੁਤ ਹੀ ਸੋਹਣਾ ਲੱਗ ਰਿਹਾ, ਫੁੱਲ ਫਰੰਟ, ਠੀਕ ਹੈ। ਤੇ ਫਿਰ ਘੇਰੇ ਦੇ ਉੱਤੇ ਇਹ ਵਾਲਾ ਕ੍ਰਾਸ ਸਟਿਚ ਦਾ ਕਲਰਫੁਲ ਵਰਕ, 26 ਘੇਰਾ ਮੰਨ ਕੇ ਚੱਲਣਾ ਹੈ। ਤੇ ਬਾਟਮ ਦੇਖਾਂ ਰਨਿੰਗ ਦੇ ਵਿੱਚ ਹੈ, ਇਹ ਵੀ ਰਨਿੰਗ ਦੇ ਵਿੱਚ ਹੈ, 5 ਮੀਟਰ।
ਰਨਿੰਗ ਚ ਆ।
ਹਾਂ, ਤੇ ਨਾਲ ਤੁਹਾਨੂੰ ਇਹ ਵਾਲਾ ਮਿਲੂ ਇਹਦੇ ਦੁਪੱਟਾ। ਤੁਸੀਂ ਤਾਂ ਮਿੰਟੋ ਮਿੰਟੀ ਸਾਰਾ ਲੈਣ ਦੇਣ ਬ੍ਰਾਂਡਡ ਪੂਰਾ ਕਰ ਸਕਦੇ ਹੋ ਜੇ ਤੁਸੀਂ ਟਾਈਮ ਸਿਰ ਵੀਡੀਓ ਦੇਖ ਲਈ। ਲਓ, ਵਿੱਚ ਬੂਟੀ ਸਾਰੇ ਚ, ਚਨੌਨ ਦਾ ਦੁਪੱਟਾ, ਸਰਦਾਰੀ ਆਈਟਮ ਹੈ, ਇੱਕ ਤੋਂ ਇੱਕ ਖੂਬਸੂਰਤ। ਪ੍ਰਾਈਸ ਇਹਦਾ ਵੀ ਸੇਮ ਹੀ। ਇੱਕ ਕਲਰ ਤੁਹਾਨੂੰ ਇਹ ਮਿਲੂਗਾ ਗ੍ਰੇ, ਤੇ ਉਹਦੇ ਵਿੱਚ ਸਾਰੇ ਚ ਇਸ ਤਰ੍ਹਾਂ ਵਰਕ ਨਾਲ ਇਹ। ਅਗਲਾ ਸੂਟ ਦੇਖੋ, ਇਹ ਹੈ ਜੀ ਔਰਗੈਂਜ਼ਾ ਦੇ ਉੱਤੇ, ਸਾਰੇ ਦੇ ਵਿੱਚ ਸੀਕੁਐਂਸ ਵਰਕ, ਜਿਓਮੈਟ੍ਰਿਕ ਜਿਹਾ ਪ੍ਰਿੰਟ ਹੈ, ਬਹੁਤ ਸੋਹਣਾ। ਲਓ ਜੀ, ਦੇਖੋ, ਸਾਰੇ ਦੇ ਵਿੱਚ ਲਾਈਨਸ ਬਣੀਆਂ ਹੋਈਆਂ ਸੀਕੁਐਂਸ ਵਰਕ ਦੀਆਂ, ਠੀਕ ਹੈ, ਬਹੁਤ ਸੋਹਣੀਆਂ ਜੀਆਂ। ਤੇ ਜਿਹੜੀਆਂ ਨੂੰ ਬਹੁਤ ਹੀ ਜ਼ਿਆਦਾ ਵਾਟਰ ਕਲਰ ਦੀ ਸਿੱਪੀ ਲੱਗੀ ਹੈ ਬਰੀਕ, ਬਹੁਤ ਸੋਹਣੀ ਲੁੱਕ ਦੇ ਰਹੀ ਹੈ। ਤੇ ਇਹਦੇ ਉੱਤੇ ਫਿਰ ਇਸ ਤਰ੍ਹਾਂ ਵਰਕ ਘੇਰੇ ਦੇ ਉੱਤੇ, ਤੇ ਇਹ ਤੁਹਾਨੂੰ ਮਿਲੂਗੀ ਇਹਦੇ ਨਾਲ ਸਿਲਕ ਦੀ ਬਾਟਮ, ਤੇ ਇਹ ਤੁਹਾਨੂੰ ਮਿਲੂ ਇਹਦੇ ਨਾਲ ਪੂਰਾ ਹੈਵੀ ਦੁਪੱਟਾ, ਪੂਰਾ ਐਨ ਲਸ਼ ਲਸ਼ ਕਰਦਾ ਸੂਟ, ਔਰਗੈਂਜ਼ਾ ਦਾ ਦੁਪੱਟਾ, ਉਹ ਵੀ ਪੂਰਾ ਵਰਕ ਨਾਲ ਲੋਡਡ। ਦੇਖੋ, ਥ੍ਰੈਡ ਵਰਕ ਹੋਇਆ ਹੋਇਆ, ਕੋਈ ਲੇਸ ਦੀ ਲੋੜ ਨਹੀਂ, ਕੁਛ ਨਹੀਂ, ਤੇ ਸਾਰੇ ਚ ਬੂਟੀ ਹੈ, ਦੋਨੋਂ ਸਾਈਡਾਂ ਦੇ ਉੱਤੇ ਤੁਹਾਨੂੰ ਵਰਕ ਮਿਲੂਗਾ, ਖੁੱਲਾ ਦੁਪੱਟਾ। ਪ੍ਰਾਈਸ ਫਿਰ ਇਹਦਾ ਵੀ 2500। ਲਓ ਜੀ, ਨੈਕਸਟ ਇੱਕ ਕਲਰ ਤੁਹਾਨੂੰ ਇਹ ਮਿਲੂਗਾ, ਠੀਕ ਹੈ, ਆਲਮੋਸਟ ਸੇਮ ਹੈ, ਉਹ ਥੋੜਾ ਜਿਹਾ ਬਲੂਇਸ਼ ਸੀਗਾ, ਇਹ ਥੋੜਾ ਜਿਹਾ ਗ੍ਰੀਨਿਸ਼ ਹੈ, ਹਾਂ, ਫੌਜੀ ਗ੍ਰੀਨ ਜਿਹਾ ਹੈ। ਲਓ ਜੀ, ਇੱਕ ਕਲਰ ਤੁਹਾਨੂੰ ਇਹ ਮਿਲੂਗਾ, ਠੀਕ ਹੈ। ਲਓ ਜੀ, ਅਗਲੀ ਆਈਟਮ ਥੋੜਾ ਜਿਹਾ ਤੇਜ਼ੀ ਨਾਲ ਦਿਖਾਉਣੇ ਪੈਣੇ ਆ ਕਿਉਂਕਿ ਸੂਟ ਬਹੁਤ ਦਿਖਾਉਣੇ ਆ ਤੁਹਾਨੂੰ, ਫਿਰ ਬਹੁਤ ਟਾਈਮ ਲੱਗ ਜਾਣਾ ਹੈ। ਲਓ ਜੀ, ਪਹਿਲਾਂ ਤਾਂ ਇਹਦੇ ਤੇ ਡੋਰੀ ਵਰਕ ਦਾ ਕੰਮ ਦੇਖੋ, ਠੀਕ ਹੈ, ਤੇ ਇਹਦਾ ਤੁਸੀਂ ਫੈਬਰਿਕ ਦੇਖੋ, ਕਰੇਪ ਦੀ ਆਈਟਮ ਹੈ, ਬਹੁਤ ਹੀ ਸੋਹਣੀ, ਤੇ ਇਹਦੀ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ ਆਪਣੇ ਆਪ 'ਚ। ਗਲੇ ਦੇ ਉੱਤੇ ਵਰਕ, ਘੇਰੇ ਦੇ ਉੱਤੇ ਤੁਹਾਨੂੰ ਪ੍ਰੋਪਰ ਵਰਕ ਮਿਲ ਰਿਹਾ, 5 ਮੀਟਰ ਰਨਿੰਗ 'ਚ ਮਿਲੂਗਾ, ਤੇ ਨਾਲ ਤੁਹਾਨੂੰ ਇਹ ਚਾਹੇ ਤੁਸੀਂ ਬਾਟਮ ਤੇ ਲਿਓ, ਚਾਹੇ ਤੁਸੀਂ ਬਾਜੂ ਤੇ ਲੈ ਲਿਓ, ਠੀਕ ਹੈ। ਕਲਰ ਤੁਸੀਂ ਨੋਟ ਕਰ ਲਓ। ਦੁਪੱਟਾ ਦਿਖਾਉਣੇ ਤੁਹਾਨੂੰ ਇਹਦਾ। ਲਓ, ਦੁਪੱਟੇ ਤੇ ਵੀ ਫੋਰ ਸਾਈਡ ਵਰਕ ਤੇ ਫਿਰ ਵਿੱਚ ਫੁੱਲ ਵੀ ਹੈ। ਲਓ, ਠੀਕ ਹੈ, ਦੇਖੋ, ਬਹੁਤ ਹੀ ਸੋਹਣੀ ਆਈਟਮ ਹੈ, ਬਹੁਤ ਹੀ ਸੋਹਣੀ। ਮਿੰਟੋ ਮਿੰਟੀ ਫਾਈਨਲ ਕਰਨੀ ਹੈ ਬਸ। ਪਲੀਜ਼ ਇੱਕ ਰਿਕੁਐਸਟ ਫੇਰ ਹੈ, ਬਾਰ-ਬਾਰ ਫਾਈਨਲ ਮੈਸੇਜ ਪਾ ਦਿਆ ਕਰੋ, ਫਿਰ ਤੁਸੀਂ ਆਪ ਹੀ ਕਹਿੰਦੇ ਹੋ ਵੀ ਮੈਂ ਤਾਂ ਹੁਣ ਪੁੱਛਿਆ ਸੀਗਾ। ਪੁੱਛੇ ਨੂੰ ਅਸੀਂ ਕੀ ਕਰੀਏ, ਜਦੋਂ ਤੁਸੀਂ ਪੁੱਛ ਕੇ ਫਿਰ ਉਦੋਂ ਨੂੰ ਤਾਂ ਕੋਈ ਪੁੱਛ ਤਾਂ ਸਾਰੇ ਰਹੇ ਹੁੰਦੇ ਨੇ, ਕੋਈ ਨਾ ਕੋਈ ਚੋਂ ਪੇਮੈਂਟ ਕਰ ਦਿੰਦਾ, ਫਿਰ ਤੁਸੀਂ ਰਹਿ ਜਾਂਦੇ ਹੋ। ਠੀਕ ਹੈ, ਪੁੱਛਣਾ ਨਹੀਂ, ਦੱਸਣਾ ਹੈ ਵੀ ਹੈਗਾ ਤਾਂ ਇਹ ਫਿਰ ਮੇਰਾ ਹੈ, ਠੀਕ ਹੈ, ਬਸ ਫਿਰ ਸੂਟ ਫਾਈਨਲ ਹੁੰਦਾ, ਐ ਨਹੀਂ ਕਿ ਹੈਗਾ ਕਿ ਹੈ ਨਹੀਂ, ਹੈਗਾ ਕਿ ਹੈ ਨਹੀਂ ਦੇ ਚੱਕਰ 'ਚ। ਲਓ ਜੀ, ਆਹ ਦੇਖੋ, ਠੀਕ ਹੈ, ਕਲਰ ਨੋਟ ਕਰ ਲਓ, ਬਹੁਤ ਪਿਆਰਾ ਸੂਟ, ਬਹੁਤ ਸੋਹਣਾ ਫੈਬਰਿਕ ਹੈ ਇਹ। ਹਾਂ, ਦੁਪੱਟਾ ਤੁਹਾਨੂੰ ਦਿਖਾਈ ਦਿੱਤਾ, ਸੌਰੀ। ਲਓ ਜੀ, ਗ੍ਰੇ, ਠੀਕ ਹੈ, ਪਿੰਕ ਅਗਲਾ ਡਿਜ਼ਾਈਨ ਆ ਗਿਆ। ਆ ਲਓ ਜੀ, ਕਰੋ। ਗਲੇ ਦੇ ਉੱਤੇ ਬਹੁਤ ਸਾਰਾ ਸੋਹਣਾ ਸੋਹਣਾ ਦਬਕੇ ਦਾ ਹੈਂਡ ਵਰਕ, ਠੀਕ ਹੈ। ਤੇ ਫੇਰ ਆ ਗਿਆ ਜੀ ਘੇਰੇ ਦੇ ਉੱਤੇ ਇਹ ਵਾਲਾ ਵਰਕ, ਠੀਕ ਹੈ। ਸਿਲਕ ਦੇ ਵਿੱਚ ਹੈ ਸੂਟ, ਸ਼ਰਟ ਤੁਹਾਡੀ ਸਿਲਕ ਦੇ ਵਿੱਚ ਹੈ ਤੇ ਬਾਟਮ
ਉਹ ਵੀ ਸਿਲਕੀ ਹੈ।
ਇਹ ਵੀ ਸਿਲਕ ਹੈ ਕਿ ਕਰੇਪ? ਸ਼ਰਟ ਤੁਹਾਡੀ ਸਿਲਕ ਦੀ ਹੈ। ਘੇਰੇ ਦੇ ਉੱਤੇ ਦੇਖੋ, ਬਹੁਤ ਸੋਹਣਾ ਭਰ ਕੇ ਤੁਹਾਨੂੰ ਹੈਂਡ ਵਰਕ ਮਿਲ ਰਿਹਾ ਪੂਰਾ, ਠੀਕ ਹੈ। ਹਲੋ, ਪ੍ਰੋਪਰ ਲੁੱਕ ਆਉਣੀ ਹੈ ਸੂਟ ਦੀ। ਲੈਂਥ ਦਾ ਨਹੀਂ ਦੱਸ ਰਹੇ ਕਿਉਂਕਿ ਲੈਂਥਾਂ ਵਾਧੂ ਹੁੰਦੀਆਂ ਇਹਨਾਂ ਦੀ, ਕੋਈ ਚੱਕਰ ਹੀ ਨਹੀਂ ਹੁੰਦਾਗਾ। ਆਹ ਤੁਹਾਨੂੰ ਬੈਕ ਬਾਰਡਰ ਮਿਲੂਗਾ, ਠੀਕ ਹੈ। ਤੇ ਬਮ
ਨਹੀਂ ਨਹੀਂ, ਇਹ ਬੈਕ ਆ, ਉਹ ਉੱਪਰ ਸ਼ੋਲਡਰ ਤੇ ਆਊਗਾ, ਨੈਕ ਤੇ।
ਅੱਛਾ, ਗਲੇ ਇਹ ਸ਼ੋਲਡਰ ਤੇ ਆਊਗਾ ਆਹ ਵਾਲਾ, ਠੀਕ ਹੈ।
ਹਾਂ, ਇਹ ਨੈਕ ਤੇ ਆਊਗਾ।
ਉਹ ਪਰਲੇ ਦੂਜਾ ਨੀਚੇ ਵਾਲਾ ਬਾਰਡਰ ਆ ਗਿਆ, ਠੀਕ ਹੈ ਜੀ। ਤੇ ਦੁਪੱਟਾ ਦਿਖਾਉਣਾ ਤੁਹਾਨੂੰ।
ਦੁਪੱਟਾ ਦਿਖਾਉਣਾ।
ਅੱਜ ਜਿੰਨੇ ਵੀ ਤੁਹਾਨੂੰ ਦਿਖਾਵਾਂਗੇ ਸਾਰੇ ਪਾਰਟੀ ਵੇਅਰ ਬੇਸ ਹੋਣਗੇ, ਵਿਦ ਦੁਪੱਟਾ ਹੋਣਗੇ, ਰੈਡੀ ਦੁਪੱਟੇ ਹੋਣਗੇ ਸਾਰਿਆਂ ਦੇ। ਲਓ ਜੀ, ਆਹ ਤੁਹਾਨੂੰ ਚਨੌਨ ਦਾ ਦੁਪੱਟਾ ਮਿਲੂਗਾ ਨਾਲ, ਠੀਕ ਹੈ, ਖੁੱਲਾ ਡੁੱਲਾ ਤੇ ਲੇਸ ਲਾ ਕੇ, ਔਰਗੈਂਜ਼ਾ ਲੇਸ ਲੱਗੀ ਹੈ, ਫਾਈਨਲ ਕੀਤਾ ਹੋਇਆ। ਤੇ ਪ੍ਰਾਈਸ ਕੀ ਹੈ ਇਹਦਾ ਵੀ?
ਸੇਮ।
ਸੇਮ। ਲਓ ਜੀ, ਅਗਲਾ ਕਲਰ ਨਿਓਨ ਮਹਿੰਦੀ ਜਿਹਾ ਹੁੰਦਾ ਜਿਹੜਾ, ਉਹ ਵਾਲਾ।
ਨਿਓਨ ਹਨਾ।
ਦੇਖੋ, ਉਠਾ ਦੇਖੋ ਸੂਟਾਂ ਦਾ, ਕਿੰਨੀ ਪਿਆਰੀ ਆਈਟਮ ਹੈ, ਠੀਕ ਹੈ। ਸਾਰੇ ਮੇਲ ਨੂੰ ਦੇ ਦਿਓ, ਭਾਵੇਂ ਬਹਿ ਜਾ ਬਹਿ ਜਾ ਕਰਾ ਦਿਓ, ਸਿਰਫ 25-2500 ਚ। ਜੇ ਤੁਸੀਂ ਦੋ ਲੈ ਲਏ ਤਾਂ ਫਿਰ ਤਾਂ 24.5 ਰਹਿ ਜਾਣੇ, ਠੀਕ ਹੈ। ਲਓ ਜੀ, ਅਗਲਾ ਇਹ ਵੀ Ramtex ਕਰੇਪ ਦੇ ਉੱਤੇ ਹੈ।
ਕਰੇਪ।
ਆ ਲਓ, ਦੇਖੋ ਜੀ, ਗਲੇ ਦੇ ਉੱਤੇ ਇਹ ਫੈਬਰਿਕ ਰੱਖ ਕੇ ਉਹਦੇ ਉੱਤੇ ਸੇਮ ਥ੍ਰੈਡ ਦਾ ਵਰਕ, ਫਿਰ ਇੱਕ ਇੱਥੇ ਫੁੱਲ ਆ ਗਿਆ ਵਰਕ ਦਾ, ਇੱਕ ਇੱਥੇ ਆ ਗਿਆ, ਠੀਕ ਹੈ। ਸਾਰੇ ਦੇ ਵਿੱਚ ਬਹਿ ਜਾ ਬਹਿ ਜਾ ਕਰਦਾ, ਚੱਕਲੋ ਚੱਕਲੋ ਕਰਦਾ ਪ੍ਰਿੰਟ। ਨੀਚੇ ਘੇਰੇ ਤੇ ਆ ਗਈ ਇਹ ਵਾਲੀ printing, back side same print, crepe ਦੀ ਬਲੈਕ ਬਾਟਮ। ਦੁਪੱਟਾ ਖੋਲ ਦਿਆ ਕਰੋ ਪੁੱਤ ਨਾਲ ਦੀ ਨਾਲ, ਫਿਰ ਜਲਦੀ ਜਲਦੀ ਨਿਬੜ ਜੂ ਕੰਮ। ਲਓ ਜੀ, ਡਿਜ਼ਾਈਨਰ ਦੁਪੱਟਾ। ਲਓ, ਚਿਨੌਨ ਦਾ ਦੁਪੱਟਾ, ਉਹ ਵੀ ਪੂਰਾ ਡਿਜ਼ਾਈਨਰ। ਲਓ, ਇਹ ਸਾਰਾ ਵਰਕ ਹੋਇਆ ਹੋਇਆ ਹੈ ਕਾਰਨਰਸ ਦੇ ਉੱਤੇ। ਲਓ, ਬਹੁਤ ਸੋਹਣਾ ਦੁਪੱਟਾ, ਪੂਰਾ ਡਿਜ਼ਾਈਨਰ ਸੂਟ। ਲਓ ਜੀ, ਸੇਮ ਪ੍ਰਾਈਸ ਤੇ। ਇੱਕ ਕਲਰ ਤੁਹਾਨੂੰ ਇਹ ਮਿਲੂਗਾ ਕਰੀਮੀ ਲੁੱਕ ਦੇਖੋ ਆ ਹੋਣੀ ਹੈ ਬਣ ਕੇ, ਠੀਕ ਹੈ।
ਕਰੀਮੀ।
ਇੱਕ ਕਲਰ ਤੁਹਾਨੂੰ ਵਾਈਨ ਮਿਲੂਗਾ, ਇੱਕ ਕਲਰ ਤੁਹਾਨੂੰ ਪੈਟਰੋਲ ਟਾਈਪ ਜਾ ਕੇ ਮੋਰਪੰਖੀ ਜਿਹਾ ਮਿਲੂਗਾ, ਠੀਕ ਹੈ ਜੀ।
ਵਾਈਨ। ਮੋਰ ਪੰਖੀ ਵੀ ਹੈ।
ਛੱਡਣ ਵਾਲਾ ਕੋਈ ਵੀ ਨਹੀਂ, ਜਿਹੜਾ ਵੀ ਮਿਲ ਜੇ ਉਹੀ ਪਿਕ ਕਰ ਲੈਣਾ ਹੈ। ਲਓ ਦੇਖੋ, ਇਹ ਹੈਗੀ ਹੈ ਜੀ ਹੈਂਡਲੂਮ ਸਿਲਕ।
ਹਾਂਜੀ।
ਲਓ, ਮਹਿੰਦੀ ਜਿਹਾ ਕਲਰ ਤੇ ਉਹਦੇ ਉੱਤੇ ਤੁਹਾਨੂੰ ਇਹ ਲਾਈਨਸ ਮਿਲ ਰਹੀਆਂ ਪਹਿਲਾਂ ਤਿੱਲੇ ਦੀਆਂ, ਤਿੱਲਾ ਕਹਿ ਲਓ, ਜਰੀ ਕਹਿ ਲਓ, ਤੇ ਫਿਰ ਆਹ ਤੁਹਾਨੂੰ ਫੁੱਲ ਮਿਲ ਰਹੇ ਨੇ ਐਂਡ ਤੱਕ, ਠੀਕ ਹੈ।
ਹਾਂਜੀ। ਬਾਦਲ।
ਇਹ ਤੁਹਾਨੂੰ ਮਿਲ ਰਿਹਾ ਡਿਜ਼ਾਈਨਰ ਪੱਟੀ ਵਰਕ ਵਾਲੀ, ਠੀਕ ਹੈ। ਤੇ ਇਹ ਰਨਿੰਗ ਦੇ ਵਿੱਚ ਮਿਲੂਗਾ 5 ਮੀਟਰ, ਠੀਕ ਹੈ।
5 ਮੀਟਰ ਰਨਿੰਗ।
ਨਾਲ ਇਹਦੇ ਇਹ ਮਿਲੂਗਾ ਤੁਹਾਨੂੰ ਦੁਪੱਟਾ। ਬਹੁਤ ਹੀ ਪਿਆਰੀ ਡੀਲ ਹੈ ਜਿਹੜੀ ਅੱਜ ਤੁਹਾਨੂੰ ਦੇ ਰਹੇ ਹਾਂ। ਤੇ ਹੋਰ ਸਟਾਕ ਇਹਨਾਂ ਦੇ ਵਿੱਚ ਸੇਮ ਦੇ ਵਿੱਚ ਤਾਂ ਬਿਲਕੁਲ ਹੀ ਨਹੀਂ। ਲਓ ਜੀ, ਮਲਟੀ ਜੇ ਟਾਈ ਡਾਈ ਤੇ ਵਿੱਚ ਉਹਦੇ ਸਾਰੇ ਚ ਬੂਟੀ, ਠੀਕ ਹੈ।
ਬੂਟੀ।
ਆ ਲਓ, ਅਲੱਗ-ਅਲੱਗ ਰੰਗ, ਬਹੁਤ ਹੀ ਪਿਆਰਾ ਲੱਗ ਰਿਹਾ ਸੂਟ ਤੇ ਪ੍ਰਾਈਸ ਹੈ 2500। ਲਓ ਜੀ, ਅਗਲਾ ਟਾਈ ਡਾਈ ਦਾ ਹੀ ਸੂਟ ਹੈ, ਪੂਰਾ ਸੂਟ ਹੀ ਟਾਈ ਡਾਈ ਦਾ ਹੈ। ਸ਼ਰਟ ਟਾਈ ਡਾਈ ਦੀ ਹੈ। ਲਓ, ਇਸ ਤਰ੍ਹਾਂ ਬੱਦਲ ਬੱਦਲ ਜਿਹੇ ਬਣੇ ਹੋਏ ਆ ਰੰਗ ਬਰੰਗੇ, ਫੁੱਲ ਉਹਦੇ ਵਾਂਗੂ ਹੀ ਹੈ, ਠੀਕ ਹੈ। ਹੈਂਡਲੂਮ ਸਿਲਕ ਦੀ ਸ਼ਰਟ ਹੈ ਤੇ ਇਹਦੇ ਨਾਲ ਹੈ ਤਾਂ ਹੈਂਡਲੂਮ ਸਿਲਕ ਦੀ ਹੈ, ਬਟ ਇਹ ਸਿੰਗਲ ਕਲਰ ਹੈ, ਠੀਕ ਹੈ।
ਹਾਂਜੀ।
ਆਲ ਓਵਰ ਹੀ ਹੈ ਵੈਸੇ ਤਾਂ ਇੱਕ ਤਰ੍ਹਾਂ ਨਾਲ, ਤੇ ਰਸਟ ਜਿਹੇ ਕਲਰ ਦੀ ਸਲਵਾਰ ਹੈ। ਤੇ ਇਹ ਤੁਹਾਨੂੰ ਮਿਲੂ ਇਹਦੇ ਨਾਲ ਚਨੌਨ ਦਾ ਦੁਪੱਟਾ, ਬਿਲਕੁਲ ਉਵੇਂ ਦਾ ਹੀ ਜਿਵੇਂ ਦੀ ਸ਼ਰਟ ਹੈ।
ਸ਼ਰਟ ਹੈ।
ਇਹ ਚਨੌਨ ਦਾ ਦੁਪੱਟਾ ਮਿਲੂਗਾ ਤੁਹਾਨੂੰ, ਠੀਕ ਹੈ। ਲਓ ਜੀ, ਅਗਲਾ। ਲਓ, ਫਿਰ ਤੋਂ ਹੈਂਡਲੂਮ ਸਿਲਕ Ramtex ਦੀ, ਗਲੇ ਦੇ ਉੱਤੇ ਤੁਹਾਨੂੰ ਜਰੀ ਦਾ ਵਰਕ ਮਿਲ ਰਿਹਾ, ਠੀਕ ਹੈ ਜੀ। ਤੇ ਇਹ ਤੁਹਾਨੂੰ ਮਿਲੂਗਾ ਡਬਲ ਸ਼ੇਡ ਦੇ ਵਿੱਚ, ਇਹ ਤੁਹਾਨੂੰ ਮਿਲ ਰਿਹਾ ਡੋਰੀ ਵਰਕ ਘੇਰੇ ਦੇ ਉੱਤੇ। ਇਹ ਤੁਹਾਨੂੰ ਮਿਲ ਰਹੀ ਹੈ ਕਰੇਪ ਦੀ ਬਾਟਮ, ਰਸਟੀ ਜਿਹਾ ਕਲਰ ਹੈ ਥੋੜਾ ਜਿਹਾ, ਹਾਂ।
ਹਾਂਜੀ।
ਤੇ ਇਹ ਤੁਹਾਨੂੰ ਮਿਲ ਰਿਹਾ ਨਾਲ ਚਨੌਨ ਦਾ ਦੁਪੱਟਾ। ਖੁੱਲੇ ਦੁਪੱਟੇ ਹੁੰਦੇ ਆ ਇਹਨਾਂ ਦੇ, ਵੱਡੇ ਵੱਡੇ ਵਰਾਂ ਵਾਲੇ, ਚਨੌਨ, ਠੀਕ ਹੈ। ਨਾਲ ਉਹਨੂੰ ਕਾਟਨ ਦੀ ਲੇਸ ਲੱਗੀ ਹੋਈ ਹੈ, Same price ਦੇ ਉੱਤੇ।
Same price.
ਲਓ, ਇਹ ਤੁਹਾਨੂੰ
Same fabric.
Same fabric ਦੇ ਉੱਤੇ ਵਰਕ ਮਿਲ ਰਿਹਾ, ਬੜਾ ਸਮਾਰਟ ਜਿਹਾ ਪੈਚ ਵਰਕ ਹੋਇਆ ਹੋਇਆ। ਨੀਚੇ ਫਿਰ ਇਸ ਤਰ੍ਹਾਂ ਦੂਸਰੇ ਕਲਰ ਦੇ ਪੈਚਸ ਆ ਗਏ, ਕਲਰ ਚੇਂਜ ਹੋ ਗਿਆ ਗ੍ਰੇ ਤੋਂ ਰਸਟੀ ਜੀ ਚ।
Rusty ਜਿਹਾ।
ਲਓ ਜੀ, ਸਿਲਕ ਦੀ ਸਲਵਾਰ ਤੇ ਇਹ ਹੈਗਾ ਹੈਂਡਲੂਮ ਸਿਲਕ, ਠੀਕ ਹੈ। ਤੇ ਇਹ ਆ ਗਿਆ ਜੀ ਚਨੌਨ ਦਾ ਦੁਪੱਟਾ, ਬਹੁਤ ਹੀ ਪਿਆਰਾ। ਕਈ ਚੀਜ਼ਾਂ ਤਾਂ ਨਾ ਸਾਨੂੰ ਵੀ ਖੋਲ ਕੇ ਪਤਾ ਲੱਗਦੀਆਂ, ਇੱਕਦਮ ਹੀ ਸਰਪ੍ਰਾਈਜ਼ਿੰਗ ਹੀ ਹੁੰਦੀਆਂ। ਆਹ ਲਓ ਜੀ, ਦੇਖੋ ਇਦਾਂ ਇਹਦੇ ਫੋਰ ਕਾਰਨਰਸ ਬਣੇ ਹੈ, ਚਨੌਨ ਦਾ ਦੁਪੱਟਾ ਤੇ ਨਾਲ ਇਹਦੇ ਇਦਾਂ ਸਕੈਲਪਿੰਗ ਹੋਈ ਵੀ ਹੈ, ਠੀਕ ਹੈ।
ਫੋਰ ਕਾਰਨਰ। ਸਕੈਲਪਿੰਗ ਹੋਈ ਹੋਈ ਹੈ।
ਹਲੋ, ਟਾਈ ਡਾਈ ਦਾ ਦੁਪੱਟਾ, ਦੋ ਕਾਰਨਰ ਬਣੇ ਹੈ ਆਪੋਜ਼ਿਟ, ਇੱਕ ਇਧਰਲੀ ਸਾਈਡ ਵਾਲਾ ਕਾਰਨਰ, ਇੱਕ ਉਧਰਲੀ ਸਾਈਡ ਵਾਲਾ।
ਅੱਛਾ।
ਲਓ ਜੀ, ਇੱਕ ਕਲਰ ਤੁਹਾਨੂੰ ਇਹ ਮਿਲੂਗਾ, ਠੀਕ ਹੈ, ਤੇ ਇੱਕ ਕਲਰ ਤੁਹਾਨੂੰ ਇਹ ਮਿਲੂਗਾ, ਗਾਜਰੀ ਜਿਹੀ ਟੋਨ ਹੈ ਇਹਦੀ, ਠੀਕ ਹੈ। ਆਹ ਇਹਦੀ ਬਾਟਮ ਆ ਗਈ। ਇੱਕ ਕਲਰ ਤੁਹਾਨੂੰ ਇਹ ਮਿਲੂਗਾ, ਅਨੀਅਨ ਪਿੰਕ ਜਿਹਾ, ਠੀਕ ਹੈ ਜੀ। ਅਗਲਾ ਔਰਗੈਂਜ਼ਾ ਦੇ ਉੱਤੇ ਗੋਟਾ ਪੱਤੀ, ਬਹੁਤ ਸੋਹਣਾ ਸੂਟ ਹੈ। ਬਹੁਤ ਵੱਡੇ ਵੱਡੇ ਡਿਸਕਾਊਂਟ ਨੇ ਇਹਨਾਂ ਤੇ, ਮਤਲਬ ਹਜ਼ਾਰ ਹਜ਼ਾਰ ਤੱਕ ਦਾ ਡਿਸਕਾਊਂਟ ਆਇਆ ਹੋਇਆ ਇਹਦੇ ਤੇ ਆਰਾਮ ਨਾਲ, ਇਹ ਤੋਂ ਵੱਧ ਵੀ ਹੈ ਬਹੁਤਿਆਂ 'ਚ ਤਾਂ। ਲਓ, ਇਹਨਾਂ ਦੇ ਵੀ ਤਾਂ ਜ਼ਿਆਦਾ ਹੀ ਹੋਣਾ। ਲਓ, ਗੋਟਾ ਪੱਤੀ ਨਾਲ ਭਰਿਆ ਪਿਆ ਸੂਟ, ਸਮਾਰਟ ਗੋਟਾ ਪੱਤੀ ਹੈ ਨਾਲੇ, ਠੀਕ ਹੈ। ਆ ਇਹਦੀ ਸਿਲਕ ਦੀ ਬਾਟਮ, ਔਰਗੈਂਜ਼ਾ ਦੀ ਸ਼ਰਟ, ਆ ਇਹਦੀਆਂ ਬਾਜੂ ਤੇ ਔਰਗੈਂਜ਼ਾ ਦਾ ਦੁਪੱਟਾ, ਤੇ ਦੁਪੱਟੇ ਬਹੁਤ ਹੀ ਜ਼ਿਆਦਾ ਪਿਆਰੇ। ਲਓ, ਆਹ ਲਓ, ਦੇਖੋ ਬਹੁਤ ਸੋਹਣੀ, ਸਾਰੇ ਵਿੱਚ ਫੁੱਲਾਂ ਦੇ ਉੱਤੇ ਵੀ ਹਾਈਲਾਈਟ ਸਕੈਲਪਿੰਗ ਹੋਈ ਵੀ ਹੈ। ਔਰਗੈਂਜ਼ਾ ਦਾ ਦੁਪੱਟਾ, ਔਰਗੈਂਜ਼ਾ ਦੀ ਸ਼ਰਟ, ਸਿਲਕ ਦੀ ਬਾਟਮ। ਲਓ ਜੀ, ਅਗਲਾ ਥੋੜਾ ਜਿਹਾ ਪ੍ਰਿੰਟ ਡਿਜ਼ਾਈਨ ਫਰਕ ਹੈ ਵਿੱਚ ਵਾਲੀ ਪ੍ਰਿੰਟ ਦੀ, ਬਾਕੀ ਤਾਂ ਉਹੀ ਗੋਟਾ ਪੱਤੀ ਦਾ ਹੀ ਆਈਡੀਆ ਇਹਦੇ ਤੇ। ਗ੍ਰੇ ਕਲਰ ਹੈ, ਔਰਗੈਂਜ਼ਾ ਦਾ ਹੀ ਹੈ, ਠੀਕ ਹੈ ਜੀ। ਆ ਇਹਦੀ ਬਾਜੂ ਆ ਗਈ ਹੈਵੀ, ਸਿਲਕ ਦੀ ਆ ਗਈ ਗ੍ਰੇ ਕਲਰ ਦੀ ਸਲਵਾਰ, ਠੀਕ ਹੈ ਜੀ। ਇਹਦਾ ਐਕਚੁਅਲ ਪ੍ਰਾਈਸ 3500 ਹੈ, ਜਿਹੜਾ ਹੁਣ ਤੁਹਾਨੂੰ 2500 ਚ ਮਿਲਿਆ। ਲਓ ਦੇਖੋ, ਆ ਇਸ ਤਰ੍ਹਾਂ ਇਹਦੇ ਔਰਗੈਂਜ਼ਾ ਦਾ ਹੀ ਹੈ ਤੇ ਇਹਦੇ ਉੱਤੇ ਇਸ ਤਰ੍ਹਾਂ ਹਾਈਲਾਈਟ ਕੀਤਾ ਹੋਇਆ ਫੁੱਲਾਂ ਨੂੰ ਤੇ ਨਾਲ ਹੈਵੀ ਲੜ ਬਣੇ ਹੋਏ ਹੈ, ਠੀਕ ਹੈ, ਤੇ ਬਾਰਡਰ ਦਿੱਤਾ ਨਾਲ ਦਾ ਤੇ ਨਾਲ ਸਕੈਲਪਿੰਗ। ਲਓ, ਅਗਲਾ ਸੇਮ ਦਾ ਇੱਕ ਕਲਰ ਇਹ ਆ ਗਿਆ, ਠੀਕ ਹੈ ਜੀ। ਲਓ ਜੀ, ਅਗਲਾ ਕਰੇਪ, ਬਿਨਾਂ ਲਾਈਟ ਤੋਂ ਵੀਡੀਓ ਬਣਾ ਰਹੇ ਹਾਂ, ਆਪ ਹੀ ਲਸ਼ ਲਸ਼ ਕਰੀ ਜਾਂਦੇ ਫਿਰ ਵੀ ਇਹ। ਲਓ ਜੀ, ਸਾਰੇ ਦੇ ਵਿੱਚ ਛੋਟੀ ਬੂਟੀ, ਠੀਕ ਹੈ, ਥ੍ਰੈਡ ਦੀ, ਤੇ ਫਿਰ ਘੇਰੇ ਦੇ ਉੱਤੇ ਥ੍ਰੈਡ ਵਰਕ 26 ਮੰਨ ਕੇ ਚੱਲਿਓ ਤੇ ਨਾਲ ਸਿੱਪੀ ਵਰਕ, ਠੀਕ ਹੈ ਜੀ। ਤੇ ਰਨਿੰਗ ਚ 5 ਮੀਟਰ ਰਨਿੰਗ ਚ, ਤੇ ਨਾਲ ਇਹਦੇ ਚਨੌਨ ਦਾ ਦੁਪੱਟਾ। ਲਓ ਜੀ, ਦੁਪੱਟੇ ਸਾਰੇ ਨਾ ਇੱਕ ਤੋਂ ਇੱਕ ਸੋਹਣਾ। ਲਓ, ਆਹ ਲਓ, ਫੋਰ ਮਤਲਬ ਸਾਰੇ ਦੇ ਵਿੱਚ ਬੂਟੀ ਵੀ ਹੈ ਤੇ ਇਦਾਂ ਫੁੱਲ ਵੀ ਬਣੇ ਹੋਏ ਸਾਰੀ ਚੁੰਨੀ 'ਚ, ਸਾਰੇ। ਚਨੌਨ ਦਾ ਦੁਪੱਟਾ, ਪ੍ਰਾਈਸ ਫੇਰ ਉਹੀ। ਲਓ ਜੀ, ਇੱਕ ਕਲਰ ਤੁਹਾਨੂੰ ਇਹ ਮਿਲੂਗਾ ਡਸਟੀ ਗਾਜਰੀ ਜਿਹਾ, ਲਓ ਜੀ, ਅਗਲਾ।
ਸਿੰਗਲ ਨੇ।
ਹੁਣ ਜਿਹੜੇ ਦੋ ਤਿੰਨ ਪੀਸ ਦਿਖਾਉਂਗੀ, ਇਹ ਸਿੰਗਲ ਹੀ ਹੈ, ਇਹਨਾਂ 'ਚ ਨਹੀਂ ਹੈਗਾ ਸਟਾਕ। Stock mean the means colour design ਕੁਝ ਵੀ ਨਹੀਂ ਹੈਗਾ ਇਹਨਾਂ ਦੇ ਨਾਲ, ਸਿਰਫ ਬਸ ਜੋ ਚੀਜ਼ ਤੁਹਾਨੂੰ ਦਿਖਾ ਦੂੰਗੀ ਬਸ ਇਹੀ ਹੋਊਗੀ। ਲਓ ਜੀ, ਸਰਦਾਰੀ ਆਈਟਮ ਇੱਕਦਮ। ਵਰਕ ਦੇਖੋ, ਫਿਰ ਇਹਦਾ ਪਹਿਲਾਂ ਫੈਬਰਿਕ ਦੇਖੋ, ਬਹੁਤ ਪਿਆਰਾ ਸ਼ਿਮਰ ਸਿਲਕ ਜੀ ਹੈ ਨਾ, ਹਾਂ, ਬਨਾਰਸੀ ਜਿਹਾ, ਤੇ ਵਿੱਚ ਇਹਦੇ ਇਸ ਤਰ੍ਹਾਂ ਗਲੇ ਦੇ ਉੱਤੇ ਹੈਵੀ ਹੈਂਡ ਵਰਕ, ਫਿਰ ਪੈਨਲ ਤਿਆਰ ਕਰਕੇ ਦੋ ਫੁੱਲ ਹੈਂਡ ਵਰਕ ਦੇ ਇੱਥੇ ਮਿਲ ਰਹੇ ਆ ਤੁਹਾਨੂੰ। ਇਹ ਤੁਹਾਨੂੰ ਮਿਲ ਰਹੀ ਹੈ ਇਹਦੀ
ਬਾਟਮ ਤੇ ਵਰਕ।
ਬਾਟਮ ਤੇ ਸਰਦਾਰੀ ਵਰਕ, ਠੀਕ ਹੈ। ਕਲਰ ਨੋਟ ਕਰ ਲਓ। ਦੁਪੱਟਾ ਹਜੇ ਕਸਰ ਕੱਢੂਗਾ, ਉਹ ਅੱਡ ਤੋਂ ਦਿਖਾਉਣੀ ਤੁਹਾਨੂੰ। ਔਰਗੈਂਜ਼ਾ ਦਾ ਦੁਪੱਟਾ। ਲਓ ਜੀ, ਦੇਖੋ, ਤੁਸੀਂ ਆਪਣੀ ਕੁੜਮਣੀ ਨੂੰ ਭੇਜਤਾ ਨਾ ਤੇ ਕੁੜਮਣੀ ਦਾ ਮੂੰਹ ਖੁੱਲ੍ਹਾ ਹੀ ਰਹਿ ਜਾਣਾ, ਖੁੱਲ੍ਹਾ ਹੀ ਰਹਿ ਜਾਣਾ ਸੂਟ ਦੇਖ ਕੇ ਤੁਹਾਡੀ ਕੁੜਮਣੀ ਦਾ। ਸਰਦਾਰੀ ਆਈਟਮ ਪੂਰਾ ਹੈਵੀ, ਠੀਕ ਹੈ ਜੀ। ਲਓ, ਪਰ ਜਾਊਗਾ ਕਿਸੇ ਇੱਕ ਦੀ ਕੁੜਮਣੀ ਨੂੰ, ਕਿਉਂਕਿ ਸੂਟ ਇੱਕੋ ਹੀ ਹੈ, ਇੱਕੋ ਹੀ ਹੈ। ਲਓ ਜੀ, ਅਗਲਾ ਦੇਖੋ। ਲਓ, ਕਰੋ ਜੀ ਨੋਟ। ਪਿੰਟੈਕਸ ਤੇ ਲੇਸਿੰਗ ਬਣਾਏ ਹੋਏ ਨੇ ਦੋ ਪੈਨਲ ਗਲੇ ਦੇ ਉੱਤੇ, ਇਹ ਅਲੱਗ ਦਾ ਪ੍ਰਿੰਟਡ ਫੈਬਰਿਕ ਤੇ ਉਹਦੇ ਉੱਤੇ ਲੇਸ ਨਾਲ ਡਿਜ਼ਾਈਨਿੰਗ ਕੀਤੀ ਵੀ ਹੈ, ਠੀਕ ਹੈ ਜੀ। ਸਿਲਕ ਦੇ ਵਿੱਚ ਹੈ ਸੂਟ ਜਿਹੜਾ ਤੁਹਾਨੂੰ ਦਿਖਾ ਰਹੀ ਹਾਂ। ਫਿਰ ਇੱਥੇ ਪਿੰਟੈਕਸ ਪਾ ਕੇ ਡਿਜ਼ਾਈਨਿੰਗ ਕੀਤੀ ਹੈ ਤੇ ਨਾਲ ਇਹ ਪ੍ਰਿੰਟਡ ਫੈਬਰਿਕ ਦੇ ਉੱਤੇ ਲੇਸਿੰਗ ਕੀਤੀ ਹੋਈ ਹੈ, ਠੀਕ ਹੈ। ਸਿਲਕ ਦੀ ਮਿਲੂਗੀ ਸਲਵਾਰ ਤੇ ਸਿਲਕ ਦਾ ਹੀ ਸ਼ਰਟ ਹੈ ਤੇ ਨਾਲ ਚਨੌਨ ਦਾ ਮਿਲੂਗਾ ਬਹੁਤ ਹੀ ਸੋਹਣਾ ਜਿਹਾ ਦੁਪੱਟਾ। ਲੁੱਕ ਬਹੁਤ ਪਿਆਰੀ ਆਊਗੀ ਸੂਟ ਦੀ ਬਣ ਕੇ, ਕਿਉਂਕਿ ਦੁਪੱਟੇ ਤੇ ਰੌਣਕ ਬਹੁਤ ਹੈ ਸੂਟ ਦੀ। ਲਓ, ਇਹ ਤੁਹਾਨੂੰ ਮਿਲੂਗਾ ਪ੍ਰਿੰਟਡ ਦੁਪੱਟਾ, ਜਿਹਨੂੰ ਲੱਗੀ ਹੋਈ ਹੈ ਇਹ ਵਾਲੀ ਲੇਸ। ਲਓ, ਖੁੱਲ੍ਹਾ ਡੁੱਲ੍ਹਾ, ਠੀਕ ਹੈ ਜੀ। ਸਿੰਗਲ ਪੀਸ, ਬੈਕ ਸਾਈਡ ਤੇ ਇਹ ਵਾਲਾ ਬਾਰਡਰ ਤੇ ਡਾਟਸ ਹੈ ਵਿੱਚ। ਫਿਰ ਤੋਂ ਸਿੰਗਲ ਕਰੇਪ। ਆ ਲਓ, ਲਓ ਜੀ, ਇਹ ਤੁਹਾਨੂੰ ਮਿਲ ਗਿਆ ਇੱਕ ਫੁੱਲ ਪਫ ਵਰਕ ਦਾ, ਇੱਕ ਇੱਧਰ ਆ ਗਿਆ, ਫਿਰ ਇੱਕ ਘੇਰੇ ਤੇ ਆ ਗਿਆ, ਫਿਰ ਘੇਰੇ ਤੇ ਇੱਕ ਵੇਲ ਆ ਗਈ, ਠੀਕ ਹੈ। ਤਿੰਨ ਤਾਂ ਫੁੱਲ ਹੋ ਗਏ, ਇੱਕ ਵੇਲ ਹੋ ਗਈ। ਇਹ ਤੁਹਾਨੂੰ ਮਿਲ ਰਹੀ ਹੈ ਇਹਦੀ ਬਾਟਮ ਕਰੇਪ ਦੀ ਹੀ, ਠੀਕ ਹੈ। ਤੇ ਮਲਟੀ ਕਲਰ ਜਿਹਾ ਸ਼ਰਟ ਹੈ ਤੇ ਨਾਲ ਤੁਹਾਨੂੰ ਮਿਲੂ ਇਹਦੇ ਇਹ ਵਾਲਾ ਚਨੌਨ ਦਾ ਦੁਪੱਟਾ। ਜਿਹੇ ਜਿਹੇ ਉਹ 'ਚ ਫੁੱਲ ਪਾਏ ਵੇ ਆ, ਉਹੋ ਜਿਹੇ ਇਹਦੇ 'ਚ ਪ੍ਰਿੰਟ ਹੈ, ਠੀਕ ਹੈ। ਲਓ, ਚਨੌਨ ਦਾ ਦੁਪੱਟਾ, ਸੇਮ ਪ੍ਰਾਈਸ। ਨੈਕਸਟ, ਫਿਰ ਤੋਂ ਸਿੰਗਲ। ਲਓ ਜੀ, ਆ ਲਓ, ਵਰਕ ਦੇਖੋ ਕਿੰਨਾ ਪਿਆਰਾ ਹੋਇਆ ਗਲੇ ਤੇ, ਡਾਟਸ ਨੇ। ਇਹ ਤੁਹਾਨੂੰ ਮੈਂ ਕਰੇਪ ਦੀ ਆਈਟਮ ਦੇ ਰਹੀ ਹਾਂ ਕਿ ਸਿਲਕ ਹੈ? ਸ਼ਰਟ ਹੈਗੀ ਸਿਲਕ ਦੀ, ਠੀਕ ਹੈ ਜੀ, ਤੇ ਕਰੇਪ ਦੀ ਬਾਟਮ ਹੈ। ਤੇ ਸਾਰੇ ਚ ਜਿੰਨਾ ਤੁਹਾਨੂੰ ਦਿਖ ਰਿਹਾ ਸਾਰੀ ਬੂਟੀ ਹੈ ਤੇ ਵਰਕ ਹੈ ਬਸ ਸਾਰਾ। ਤੇ ਫਿਰ ਘੇਰੇ ਤੇ ਆ ਕੇ ਪ੍ਰਿੰਟ ਤੇ ਉਹਦੇ ਉੱਤੇ ਬਹੁਤ ਸੋਹਣਾ ਹੈਂਡ ਵਰਕ, ਠੀਕ ਹੈ। ਇਹ ਤੁਹਾਨੂੰ ਮਿਲੂ ਇਹਦੀ ਕਰੇਪ ਦੀ ਬਾਟਮ 3 ਮੀਟਰ ਦੀ। ਤੇ ਇਹ ਤੁਹਾਨੂੰ ਮਿਲੂ ਚਨੌਨ ਦਾ ਦੁਪੱਟਾ ਪ੍ਰਿੰਟ ਵਾਲਾ। ਲਓ ਜੀ, ਮਾਊਸ ਜਿਹਾ ਕਲਰ ਹੈ ਇਹਦਾ, ਮਾਊਸ ਗ੍ਰੇ ਜਿਹਾ। ਆਹ ਤੁਹਾਨੂੰ ਫਾਈਨਲ ਕੀਤਾ ਹੋਇਆ ਲੇਸ ਲਗਾ ਕੇ, ਖੁੱਲਾ ਡੁੱਲਾ ਦੁਪੱਟਾ। ਤੇ ਹੁਣ ਤੁਹਾਨੂੰ ਦਿੰਦੇ ਲਾਸਟ, ਕਿਹੜੀ ਕੈਟਾਲੌਗ ਦਾ ਇਹ? ਹੀਰ ਕੈਟਾਲੌਗ ਦਾ ਇਹ। ਹਾਂ, ਇਹਨਾਂ ਨੇ ਹੀਰ ਕੈਟਾਲੌਗ ਕੱਢੀ ਸੀਗੀ 2 ਸਾਲ ਪਹਿਲਾਂ ਵੀ, ਸਾਲ 2 ਸਾਲ ਪਹਿਲਾਂ ਵੀ ਕੱਢੀ ਸੀਗੀ, ਫਿਰ ਦੁਬਾਰਾ ਕੱਢੀ, ਸੋਲੋ ਵੀ ਆਇਆ ਇਹਦਾ। ਹਾਂ, ਪ੍ਰੋਪਰ ਰਾਣੀ ਸ਼ੇਡ ਪ੍ਰਿੰਟ ਹੈ ਤੇ ਪ੍ਰਿੰਟ ਦੇ ਵਿੱਚ ਹੈਂਡ ਵਰਕ ਕੀਤਾ ਹੋਇਆ ਹੈ। ਆ ਜਿਹੜਾ ਤੁਹਾਨੂੰ ਯੈਲੋ ਕਲਰ ਦਿਖਦਾ ਨਾ, ਬਿਲਕੁਲ ਐਂ ਲੱਗਦਾ ਜਿਵੇਂ ਵਰਕ ਹੁੰਦਾ, ਪਰ ਹੈ ਇਹ ਪ੍ਰਿੰਟ ਤੇ ਉਹਦੇ ਉੱਤੇ ਵਰਕ ਹਾਈਲਾਈਟ ਕੀਤਾ ਹੋਇਆ ਹੈ, ਠੀਕ ਹੈ। ਤੇ ਫਿਰ ਨੀਚੇ ਘੇਰਾ ਆ ਗਿਆ, ਘੇਰੇ ਦੇ ਉੱਤੇ ਵੀ ਹੈਂਡ ਵਰਕ ਹੈ। ਸੇਮ ਕਲਰ ਦੀ ਸਿਲਕ ਦੀ ਸਲਵਾਰ ਹੈ। ਸ਼ਰਟ ਹੈਗੀ ਇਹਦੀ ਕਰੇਪ ਦੀ, ਬਾਟਮ ਵੀ ਕਰੇਪ ਦੀ ਹੈ, ਹਾਂ। ਤੇ ਆਹ ਤੁਹਾਨੂੰ ਮਿਲੂਗੀ ਇਹਦੀ ਕੰਟਰਾਸਟ ਚਨੌਨ ਦਾ ਦੁਪੱਟਾ। ਬਹੁਤ ਪਿਆਰੀ ਲੁੱਕ ਦਊਗਾ ਸੂਟ, ਉੱਡ ਜੂ ਉੱਡ ਜੂ ਕਰਦਾ ਹੈ। ਤੇ ਪ੍ਰਾਈਸ ਹੈ ਸੇਮ। ਲਓ ਜੀ, ਇਹ ਸੀ ਸਾਡੀ ਅੱਜ ਦੀ ਪਿਆਰੀ ਜੀ ਕਲੈਕਸ਼ਨ, ਜਿਹਨੂੰ ਤੁਸੀਂ ਬਹੁਤ ਸਾਰਾ ਪਿਆਰ ਦੇਣਾ ਹੈ। ਤੇ ਬਾਕੀ ਆਪਣੇ ਬਜ਼ੁਰਗਾਂ ਦਾ ਖਿਆਲ ਰੱਖੋ, ਧੀਆਂ ਭੈਣਾਂ ਦਾ ਮਾਣ ਵਧਾਓ, ਇਹਨਾਂ ਭੈਣਾਂ ਨਾਲ ਵੀ ਜੁੜੇ ਰਹੋ। ਬਹੁਤ ਜਲਦ ਆਪਾਂ ਅਗਲੀ ਕਿਸੇ ਵੀਡੀਓ 'ਚ ਹੋਰ ਸੋਹਣੀ ਵੈਰਾਈਟੀ ਲੈ ਕੇ ਮਿਲਾਂਗੇ।